ਅੱਜ ਦੇ ਇਸ
Thirty thirty total forty five total.
ਅੱਜ ਦੇ ਇਸ ਖਾਸ ਪ੍ਰੈਸ ਵਾਰਤਾ 'ਚ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਖੁਸ਼ਾਮਦੀਦ।
ਨੌ ਹਜ਼ਾਰ ਦੇ ਕਰੀਬ ਬੱਚਾ, ਨੌ ਹਜ਼ਾਰ ਦੇ ਕਰੀਬ ਕੁੜੀ ਇਸ ਟਾਈਮ ਹੈ।
ਅੱਜ ਜਿਹੜੀ ਸਾਡੀ ਇਹ ਪ੍ਰੈਸ ਕਾਨਫਰੰਸ ਆ, ਉਹਦਾ ਮੁੱਦਾ ਹੈ ਕਿ ਅੱਜ ਅਸੀਂ ਇੱਕ ਜੁਆਇਨਿੰਗ ਕਰਾਉਣੀ ਆ।
ਫੋਰਟੀ ਫਾਈਵ ਸੈਂਟਰਸ।
ਸੋ ਜੁਆਇਨਿੰਗ ਡਾਕਟਰ ਪੂਜਾ ਸਿੰਘ, ਇਹ ਜਲੰਧਰ ਤੋਂ ਨੇ, ਬਹੁਤ ਲੰਬੇ ਸਮੇਂ ਤੋਂ ਐਜੂਕੇਸ਼ਨ ਦੇ ਖੇਤਰ 'ਚ ਆ, ਕਾਸਮੈਟੋਲੋਜੀ, ਡਰਮੇਟੋਲੋਜੀ ਔਰ ਜਿਹੜਾ ਬੱਚਿਆਂ ਨੂੰ ਹੋਟਲ ਮੈਨੇਜਮੈਂਟ ਦੇ ਕਾਫੀ ਪੰਜਾਬ ਵਿੱਚ ਲਗਭਗ ਕੋਈ ਸੱਤਰ ਤੋਂ ਵੱਧ ਇਹਨਾਂ ਦੀਆਂ ਪੰਜਾਬ ਪੰਜਾਬ 'ਚ ਹੀ I think more than hundred ਇਹਨਾਂ ਦੀਆਂ ਬ੍ਰਾਂਚੇਸ ਨੇ ਔਰ ਸੈਂਕੜੇ ਹਜ਼ਾਰਾਂ ਸਕਿਲਡ ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਆਪਣੇ ਰੁਜ਼ਗਾਰ ਤੇ ਨਿਰਭਰ ਕਰਾ ਕੇ ਇਸ ਸਮਾਜ ਵਿੱਚ ਕੰਟਰੀਬਿਊਟ ਕਰ ਰਹੇ ਆ ਔਰ ਸੋਸ਼ਲੀ ਵੈਲ ਕਨੈਕਟਡ ਆ, ਵੈਲ ਮੈਨਰਡ ਆ, ਹਮੇਸ਼ਾ ਸਮਾਜ ਦੇ ਲਈ ਕੰਮ ਕਰਦੇ ਰਹਿੰਦੇ ਆ। ਮੈਂ ਬਹੁਤ ਲੰਬੇ ਸਾਲਾਂ ਤੋਂ ਦੇਖਦਾ। ਸੋ ਮੈਂ ਪਹਿਲਾਂ ਤਾਰਫ ਕਰਾ ਦਵਾਂ ਕਿ ਇਹ ਡਾਕਟਰ ਪੂਜਾ ਸਿੰਘ, ਜਿਨ੍ਹਾਂ ਬਾਰੇ ਮੈਂ ਜ਼ਿਕਰ ਕਰ ਰਿਹਾ ਸੀ, ਰਾਜਵਿੰਦਰ ਕੌਰ ਥਿਆੜਾ ਜੀ, ਜਿਹੜੇ ਸਾਡੇ ਹਲਕਾ ਕੈਂਟ ਤੋਂ ਇੰਚਾਰਜ ਵੀ ਨੇ, ਹਲਕਾ ਇੰਚਾਰਜ ਨੇ ਔਰ ਇੰਪਰੂਵਮੈਂਟ ਟਰਸਟ ਜਲੰਧਰ ਦੇ ਚੇਅਰਪਰਸਨ ਨੇ ਔਰ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਲੀਡਰ ਨੇ ਔਰ ਪ੍ਰਧਾਨ ਜੀ ਨੂੰ ਤਾਂ ਤੁਸੀਂ ਸਾਰੇ ਹੀ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਸੋ ਡਾਕਟਰ ਪੂਜਾ ਸਿੰਘ ਦਾ ਆਉਣਾ ਇੱਕ ਚੰਗਾ ਹੈ ਕਿ ਪੋਜ਼ਿਟਿਵ ਲੋਕ, ਜਿਹੜੇ ਲੋਕ ਸੁਸਾਇਟੀ 'ਚ ਬਿਨਾਂ ਕੋਈ ਸਿਆਸੀ ਉਹ ਤੋਂ ਇਤਿਹਾਸ ਤੋਂ, ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ, ਆਮ ਆਦਮੀ ਪਾਰਟੀ ਦੇ ਕੰਮ ਤੋਂ, ਖਾਸ ਤੌਰ ਤੇ ਜਿਹੜੀਆਂ ਅਚੀਵਮੈਂਟਸ ਸਮਾਜ ਵਿੱਚ ਆਮ ਆਦਮੀ ਪਾਰਟੀ ਲੈ ਰਹੀ ਹੈ, ਚਾਹੇ ਉਹ ਨਸ਼ਿਆਂ ਦੇ ਵਿਰੁੱਧ ਹੋਵੇ ਜਾਂ ਉਹ ਘਰ ਘਰ ਨੌਕਰੀਆਂ ਹੋਣ ਜਾਂ ਹੋਰ ਜਿੰਨੇ ਵੀ ਮੁੱਦੇ ਜਿਨ੍ਹਾਂ ਜਿਹੜੀਆਂ ਸਮਾਜ ਦੇ ਆਮ ਲੋਕਾਂ ਨਾਲ ਜੁੜੇ ਹੋਏ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਪਾਰਟੀ ਵਿੱਚ ਆਉਣ ਦਾ ਮਨ ਬਣਾਇਆ। ਸੋ ਮੈਂ ਬਹੁਤ ਬਹੁਤ ਜੀ ਆਇਆਂ ਕਹਿੰਦਾ। ਸਭ ਤੋਂ ਪਹਿਲਾਂ ਬੇਨਤੀ ਕਰਦਾ ਪ੍ਰਧਾਨ ਸ਼੍ਰੀ AMAN ARORA ਜੀ ਨੂੰ ਕਿ ਇਹਨਾਂ ਨੂੰ ਸਰੋਪਾ ਪਾ ਕੇ ਜੀ ਆਇਆਂ ਕਹਿਣ।
ਹਾਂ।
ਚਲੋ ਹੁਣ ਕਹਿਣ ਨੂੰ ਸਵਾਲ
Thank you, thank you.
ਹਾਂਜੀ, welcome.
ਉਹ ਵੀ ਪਕੜਾ ਦੋ ਲੱਕੀ ਬੁੱਕ।
ਸੋ ਮੈਂ ਹੁਣ ਬੇਨਤੀ ਕਰਾਂਗਾ ਅ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ AMAN ARORA ਜੀ ਨੂੰ ਕਿ ਉਹ ਤੁਹਾਡੇ ਨਾਲ ਇਸ ਮੌਕੇ ਤੇ ਆਪਣੇ ਕੁਝ ਵਿਚਾਰ ਜ਼ਰੂਰ ਸਾਂਝੇ ਕਰਨ।
ਅ, ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਹੀ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਔਰ ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਵੱਡੇ ਵੀਰ ਸ਼੍ਰੀ ਦੀਪਕ ਵਾਲੀ ਜੀ ਨੇ ਦੱਸਿਆ, ਐਕਸਪਲੇਨ ਕੀਤਾ, ਅ, ਅੱਜ ਮੈਂ ਸਮਝਦਾ ਕਿ ਸਾਡੇ ਆਮ ਆਦਮੀ ਪਾਰਟੀ ਲਈ ਖੁਸ਼ੀ ਦਾ ਮੌਕਾ ਹੈ ਕਿ ਜਦ ਦੀਪਕ ਜੀ ਔਰ ਅ, ਸਾਡੇ ਹਲਕਾ ਇੰਚਾਰਜ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਚੇਅਰਪਰਸਨ ਰਾਜਵਿੰਦਰ ਕੌਰ ਖੈਰਾ ਜੀ ਦੀ ਇਹਨਾਂ ਦੇ ਅ, ਇਹਨਾਂ ਦੀ ਇਨਸਪੀਰੇਸ਼ਨ ਸਦਕਾ, ਇਹਨਾਂ ਨੂੰ ਲੋਕਾਂ ਅ, ਦੇ ਕੰਮ ਕਰਦਿਆਂ ਦੇਖ ਕੇ ਡਾਕਟਰ ਪੂਜਾ ਸਿੰਘ ਜੀ, ਜਿਹੜੇ ਕਿ ਬਹੁਤ ਰਿਨਾਊਂਡ ਸੋਸ਼ਲ ਵਰਕਰ ਨੇ ਜਲੰਧਰ ਦੇ ਔਰ ਪੂਰੇ ਦੁਆਬਾ ਬੈਲਟ ਦੇ ਵਿੱਚ ਇਹਨਾਂ ਦਾ ਸੋਸ਼ਲ ਵਰਕ ਜਿਹੜਾ ਉਹ ਚੱਲਦਾ ਹੈ, ਅੱਜ ਉਹ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ, ਜਿੱਥੇ ਮੈਂ ਡਾਕਟਰ ਪੂਜਾ ਸਿੰਘ ਜੀ ਨੂੰ welcome ਕਹਿਣਾ, ਉਹਨਾਂ ਦਾ ਇਸਤਕਬਾਲ ਕਰਦਾ। ਅ, ਮੈਂ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਕਾਰਵਾਂ ਚੱਲਿਆ ਸੀਗਾ, ਅੱਜ ਉਹਦੇ ਵਿੱਚ ਸਿਰਫ ਪੋਲੀਟੀਕਲ ਹੀ ਨਹੀਂ, ਨਾਨ ਪੋਲੀਟੀਕਲ ਬੈਕਗ੍ਰਾਉਂਡ ਦੇ ਵੀ ਸੋਸ਼ਲ ਵਰਕ ਜਿਹਨਾਂ ਜਿਹੜੇ ਲੋਕ ਕਰਦੇ ਨੇ, ਸਮਾਜ ਦੇ ਵਿੱਚ ਚੰਗਾ ਨਾਮ, ਰੁਤਬਾ ਔਰ ਆਪਦੇ ਕੰਮਾਂ ਦੇ ਨਾਲ ਪਹਿਚਾਣ ਰੱਖਦੇ ਨੇ, ਅ, ਉਹ ਲੋਕ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਇਹ ਕਾਰਵਾਂ ਵੱਡਾ ਹੋ ਰਿਹਾ ਹੈ। ਔਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ, ਨੀਤੀ ਔਰ ਚੰਗਾ ਕੰਮ ਕਰਨ ਵਾਲੇ ਲੋਕ ਕਿਸੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਪਰਿਵਾਰ ਤਾਂ ਮਜ਼ਬੂਤ ਹੁੰਦਾ ਹੀ ਹੁੰਦਾ ਹੈ, ਸਮੁੱਚੇ ਸਮਾਜ ਔਰ ਪੰਜਾਬ ਨੂੰ ਵੀ ਉਹਦਾ ਵਾਧਾ ਹੈ, ਉਹਦਾ ਲਾਹਾ ਹੈ ਜਿਹੜਾ ਉਹ ਮਿਲਦਾ ਹੈ। ਡਾਕਟਰ ਪੂਜਾ ਸਿੰਘ ਸੋਸ਼ਲ ਐਕਟਿਵਿਸਟ ਦੇ ਨਾਲ ਨਾਲ ਅ, ਜੋ ਸਾਡੀ ਪਾਰਟੀ ਦਾ ਮੋਟੋ ਹੈ ਕਿ ਜੌਬ ਸੀਕਰ ਨਹੀਂ, ਜੌਬ ਪ੍ਰੋਵਾਈਡਰ ਬਣਨਾ ਚਾਹੀਦਾ ਹੈ। ਅੱਜ ਡਾਕਟਰ ਪੂਜਾ ਸਿੰਘ ਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੇ ਅ, ਬੱਚਿਆਂ ਦੀ, ਆਪਣੇ ਸਟੂਡੈਂਟਸ ਦੀ, ਕਿਉਂਕਿ ਜਿਵੇਂ ਬਾਲੀ ਸਾਹਿਬ ਨੇ ਦੱਸਿਆ ਕਿ ਮਲਟੀਪਲ ਲੋਕੇਸ਼ਨਸ ਦੇ ਉੱਪਰ ਅ, ਇਹ ਡਰਮੇਟੋਲੋਜੀ ਦੇ, ਕਾਸਮੈਟੋਲੋਜੀ ਦੇ ਜਿਹੜੇ ਸੈਂਟਰਸ ਨੇ ਉਹ ਚਲਾਉਂਦੇ। ਤਕਰੀਬਨ ਨੌਂ ਹਜ਼ਾਰ ਬੱਚੇ ਨੇ ਜਿਹੜੇ ਇਹਨਾਂ ਕੋਲ ਐਟ ਪ੍ਰੈਜ਼ੈਂਟ ਪੜ੍ਹ ਰਹੇ ਨੇ ਔਰ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪੜ੍ਹ ਕੇ ਆਪਦਾ ਕੈਰੀਅਰ ਹੈ ਜਿਹੜੇ ਬਣਾ ਚੁੱਕੇ ਨੇ ਔਰ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਦੇ, ਅ, ਦੁਨੀਆ ਦੇ ਵੱਖ-ਵੱਖ ਕੋਨੇ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਹੈ ਜਿਹੜਾ ਉਹ ਦੇ ਰਹੇ ਨੇ। ਸੋ ਇਹੋ ਜਿਹੇ ਲੋਕ ਜਿਹੜੇ ਸਮਰਪਿਤ ਹੋਣ ਸੋਸ਼ਲ ਕਾਜ਼ ਦੇ ਲਈ, ਲੋਕਾਂ ਦੇ ਲਈ, ਉਹ ਜਦੋਂ ਪਾਰਟੀ ਦੇ ਵਿੱਚ ਆਉਣਗੇ ਤੇ ਮੈਂ ਸਮਝਦਾ ਕਿ ਅ, ਪਾਰਟੀ ਵੀ ਮਜ਼ਬੂਤ ਹੋਏਗੀ, ਪੰਜਾਬ ਵੀ ਮ- ਮਜ਼ਬੂਤ ਹੋਏਗਾ ਔਰ ਉਹਦੇ ਨਾਲ ਨਾਲ ਜੋ ਸਾਡਾ ਪਾਰਟੀ ਦਾ ਮਕਸਦ ਹੈ, ਮੋਟੋ ਹੈ, ਉਹ ਵੀ ਪੂਰਾ ਹੁੰਦਾ ਕਿ ਅ, ਇਹਨਾਂ ਲੋਕਾਂ ਨੂੰ, ਅ, ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿ ਜੌਬ ਪ੍ਰੋਵਾਈਡਰ ਹੋਣ ਤੇ ਜੌਬ ਪ੍ਰੋਵਾਈਡਰਸ ਪੈਦਾ ਕਰਦੇ ਹੋਣ, ਕਿਉਂਕਿ ਮੇਰੇ ਕੋਲ ਡਿਪਾਰਟਮੈਂਟ ਵੀ ਹੈ skill development and employment generation. ਸੋ ਮੈਂ ਸਮਝਦਾ ਕਿ ਇਹਨਾਂ ਦੇ ਪਾਰਟੀ ਦੇ ਵਿੱਚ ਆਉਣ ਨਾਲ ਇੱਕ ਚੰਗਾ ਮੈਸੇਜ, ਚੰਗਾ ਮਾਹੌਲ ਔਰ ਇੱਕ ਚੰਗਾ ਸੁਖਾਵਾਂ ਜਿਹੜਾ ਅ, ਉਹ ਅ, ਮਾਹੌਲ ਬਣੇਗਾ ਤਾਂ ਕਿ ਪਾਰਟੀ ਵੀ ਮਜ਼ਬੂਤ ਹੋਏ ਔਰ ਉਹਦੇ ਨਾਲ ਨਾਲ ਜੋ ਬੱਚਿਆਂ ਨੂੰ ਵੀ ਜੌਬ ਓਪਰਚੁਨਿਟੀਜ਼ ਨੇ ਜਿਹੜੀਆਂ ਉਹ ਹੋਰ ਦੇਣਗੇ। ਸੋ ਮੈਂ ਸਮਝਦਾ ਕਿ ਇਹਨਾਂ ਦਾ ਆਪਣਾ ਲਾਈਫ ਦਾ ਇੱਕ ਲੰਬਾ ਐਕਸਪੀਰੀਅੰਸ ਹੈ। ਸੋ ਅੱਜ ਇਹਨਾਂ ਨੇ ਉਸ ਸੇਵਾ ਦੇ ਨਾਲ ਨਾਲ ਇੱਕ ਸਿਆਸੀ ਸਫ਼ਰ ਦੀ ਵੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਹੈ, ਕਿਉਂਕਿ ਮੈਂ ਮੰਨ ਕੇ ਚੱਲਦਾ ਇਹ ਠੀਕ ਹੈ ਕਿ ਰਾਜਨੀਤੀ ਪਿਛਲੇ ਸਮੇਂ ਦੇ ਵਿੱਚ ਪੁਰਾਣੀਆਂ ਸਿਆਸੀ ਪਾਰਟੀਆਂ ਨੇ ਬਹੁਤ ਗੰਧਲੀ ਕਰ ਦਿੱਤੀ, ਪਰ ਮੈਂ ਨਿੱਜੀ ਤੌਰ ਤੇ ਮੰਨ ਕੇ ਚੱਲਦਾ ਕਿ ਰਾਜਨੀਤੀ ਵਰਗਾ ਪਵਿੱਤਰ ਕਾਰਜ ਕੋਈ ਨਹੀਂ ਹੈਗਾ, ਕਿਉਂਕਿ ਜੇ ਲੋਕਾਂ ਨੇ ਔਰ ਪ੍ਰਮਾਤਮਾ ਨੇ ਤਾਕਤ ਬਖਸ਼ੀ ਹੋਵੇ ਤੇ ਲੱਖਾਂ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਤੁਸੀਂ ਤਾਕਤ ਦੇ ਵਿੱਚ ਆ ਕੇ ਤੁਸੀਂ ਬਦਲ ਸਕਦੇ ਹੋ। ਸੋ ਅੱਜ ਉਹ ਵੀ ਪਹਿਲੀ ਪੁਲਾਂਘ ਹੈ ਜਿਹੜੀ, ਪਹਿਲਾ ਸਟੈਪ ਹੈ ਜਿਹੜਾ ਇਹਨਾਂ ਨੇ ਰਾਜਨੀਤੀ ਦੇ ਵਿੱਚ ਕਦਮ ਰੱਖਿਆ, ਔਰ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹਨਾਂ ਦੇ ਨਾਲ, ਇਹਨਾਂ ਦੇ ਸੋਸ਼ਲ ਵਰਕ ਦੇ ਨਾਲ ਪਾਰਟੀ ਮਜ਼ਬੂਤ ਹੋਏਗੀ ਔਰ ਇਹ ਇਹ ਵੀ ਆਪਦੇ ਮਕਸਦ ਦੇ ਵਿੱਚ ਕਾਮਯਾਬ ਹੋਣਗੇ। ਸੋ ਇੱਕ ਵਾਰ ਫੇਰ ਦਾ ਫਿਰ ਤੋਂ ਇਹਨਾਂ ਦਾ, ਡਾਕਟਰ ਪੂਜਾ ਜੀ, ਤੁਹਾਡਾ ਬਹੁਤ ਬਹੁਤ ਮੁਬਾਰਕਬਾਦ ਆਮ ਆਦਮੀ ਪਾਰਟੀ ਦੇ ਪਰਿਵਾਰ ਸ਼ਾਮਲ ਹੋਣ ਤੇ, ਜੀ ਆਇਆਂ ਨੂੰ, ਔਰ ਰਲ ਮਿਲ ਕੇ ਇਸੇ ਤਰੀਕੇ ਨਾਲ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ। ਸੋ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਕੁਝ ਕਹਿਣਾ ਚਾਹੋ ਆਪਣੇ ਸਾਥੀਆਂ ਨਾਲ, ਸਾਰਿਆਂ ਨਾਲ?
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਨਾਲ ਸਵਾਗਤ ਕਰਦੀ ਹਾਂ ਔਰ ਕੋਸ਼ਿਸ਼ ਕਰਾਂਗੀ ਜਿੰਨੀ ਐਕਸਪੈਕਟੇਸ਼ਨ ਅੱਜ ਅਮਨ ਜੀ ਨੇ ਦੱਸੀ ਹੈ ਉਹਦੇ ਤੇ ਖਰੀ ਉਤਰ ਸਕਾਂ। ਚੌਵੀ ਸਾਲ ਤੋਂ ਕੰਮ ਤੇ ਸ਼ੁਰੂ ਕੀਤੇ ਹੋਏ ਸੀ, ਸਕਿੱਲ ਵੀ ਸ਼ੁਰੂ ਕੀਤਾ ਹੋਇਆ ਸੀ, ਫਿਊਚਰ ਵੀ ਦੇ ਰਹੇ ਸੀਗੇ, ਸਮਾਜ ਸੇਵਾ ਵੀ ਕਰ ਰਹੇ ਸੀ, ਲੇਕਿਨ ਜਦੋਂ ਤੱਕ ਰਾਜਨੀਤੀ ਜਾਂ ਪਿੱਛੇ ਕਹਿੰਦੇ ਨਾ ਵੱਡਾ ਹੱਥ ਨਾ ਹੋਵੇ, ਉਦੋਂ ਤੱਕ ਤੁਸੀਂ ਜਾਂ ਤਾਂ ਸੌ ਤੱਕ ਜਾਂ ਹਜ਼ਾਰਾਂ ਤੱਕ ਸੀਮਿਤ ਰਹਿ ਜਾਂਦੇ ਹੋ। ਜੇ ਤੁਸੀਂ ਵੱਡਾ ਕੰਮ ਵੱਡੇ ਪੱਧਰ ਤੇ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਸਿਆਸਤ ਦੇ ਵਿੱਚ ਆਉਣਾ ਜ਼ਰੂਰੀ ਹੈ। ਸ਼ਾਇਦ ਪਹਿਲਾਂ ਕਦੀ ਸੋਚਿਆ ਨਹੀਂ ਸੀ, ਲੇਕਿਨ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਸਾਰਿਆਂ ਦੇ ਵਿਚਾਰਾਂ ਨੂੰ ਸੁਣਿਆ, ਇਹਨਾਂ ਸਾਰਿਆਂ ਦੇ ਕੰਮ ਨੂੰ ਦੇਖਿਆ, ਆਪਣੀ ਸੋਚ ਵੀ ਬਦਲੀ ਕਿ ਨਹੀਂ, ਵਾਕਈ ਰਾਜਨੀਤੀ ਦੇ ਵਿੱਚ ਜਾਣਾ ਜ਼ਰੂਰੀ ਹੈ। ਇਹ ਉਹ ਰਾਜਨੀਤੀ ਨਹੀਂ ਹੈ ਜੋ ਇੰਨੇ ਸਾਲਾਂ ਤੋਂ ਚੱਲਦੀ ਆ ਰਹੀ ਸੀ, ਇਹ ਆਮ ਆਦਮੀ ਦੀ ਰਾਜਨੀਤੀ ਹੈ, ਇਹ ਆਮ ਆਦਮੀ ਵਾਸਤੇ ਰਾਜਨੀਤੀ ਹੈ। ਅਮਨ ਜੀ ਨੂੰ ਮਿਲੇ, ਇਹ ਜਿੰਨੇ ਸ਼ਾਂਤ ਔਰ ਜਿੰਨੇ ਇੱਕ ਜਿਸ ਤਰ੍ਹਾਂ ਪਾਣੀ ਹੁੰਦਾ ਹੈ ਨਾ ਸ਼ਾਂਤ ਔਰ ਗਹਿਰਾ, ਗਹਿਰਾਈ ਤੇ ਉਹਦੀ ਬਹੁਤ ਹੁੰਦੀ, ਲੇਕਿਨ ਉੱਪਰੋਂ ਸ਼ਾਂਤੀ ਨਾਲ ਇੰਨੇ ਵੱਡੇ ਕੰਮ ਕਰਨਾ ਹੈ। ਇਹਨਾਂ ਨੂੰ ਮਿਲ ਕੇ, ਰਾਜਵਿੰਦਰ ਜੀ ਨੂੰ ਮਿਲ ਕੇ, ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਅੱਜ ਦਿਲ ਕੀਤਾ ਕਿ ਬੱਚਿਆਂ ਦੀ, ਸਪੈਸ਼ਲੀ ਵੂਮਨ ਦੀ, ਇੱਕੋ ਹੀ ਮੋਟੋ ਲੈ ਕੇ ਆਈ ਹਾਂ ਕਿ ਵੂਮਨ ਦੀ ਸਿਕਿਉਰਿਟੀ, ਸੇਫਟੀ ਐਂਡ ਸਕਿੱਲ, ਇਹ ਤਿੰਨਾਂ ਚੀਜ਼ਾਂ ਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕਾਂ। ਸ਼ਾਇਦ ਮੇਰਾ ਆਉਣ ਦਾ ਇਹੀ ਮਕਸਦ ਹੈ। ਇਹਦੇ 'ਚ ਮੈਂ ਜਿਸ ਦਿਨ ਕਾਮਯਾਬ ਹੋ ਗਈ, ਮੈਂ ਸੋਚਾਂਗੀ ਮੈਂ ਰਾਜਨੀਤੀ ਦੇ ਵਿੱਚ ਕਾਮਯਾਬ ਹੋ ਗਈ। Thank you, thank you.
ਬਹੁਤ
ਆਪਣਾ ਸੁਪਰ ਸਾਹਿਬ, ਤਰਨਤਾਰਨ ਬਾਈ ਇਲੈਕਸ਼ਨ ਦਾ, ਤਰਨਤਾਰਨ ਜਿਹੜੀ ਬਾਈ ਇਲੈਕਸ਼ਨ ਹੈਗੀ ਆ, ਬਿਲਕੁਲ ਸ਼ਾਂਤ ਜਿਹਾ ਮਾਹੌਲ ਲੱਗ ਰਿਹਾ ਹੈਗਾ।
ਹਾਂਜੀ,
ਇਹ ਕਦੋਂ ਤੋਂ ਸ਼ੁਰੂ ਹੋਏਗਾ ਕੰਮ ਤੁਹਾਡਾ ਕਿਉਂਕਿ ਆਫੀਸ਼ੀਅਲੀ, ਕਿਉਂਕਿ ਅਕਾਲੀ ਦਲ ਉਮੀਦਵਾਰ ਦਾ ਐਲਾਨ ਕਰਤਾ, ਤੁਸੀਂ ਵੀ ਕਦੋਂ ਬਾਜ ਕੋਸ਼ਿਸ਼ ਹੋ ਗਿਆ ਕੋਈ
ਨਹੀਂ, ਕੋਈ ਗੱਲ ਨਹੀਂ, ਇਸ ਤਾਂ ਮੇਰੇ ਖਿਆਲ ਦੇ ਵਿੱਚ ਕਾਫੀ ਸਮਾਂ ਪਿਆ ਹੈ ਕਿ ਤਾਂ ਕੋਈ ਡੇਟ ਵੀ ਨਹੀਂ ਆਈ। ਕੋਈ ਸ਼ਾਂਤ ਮਾਹੌਲ, ਤੁਸੀਂ ਤੁਸੀਂ ਮਾਹੌਲ ਤੇਜ਼ ਕਰਕੇ ਮੁੜ ਕੇ ਪੰਜ ਪੰਜ ਮਹੀਨੇ ਕੰਪੇਨ ਕਰਨੀ ਸੌਖਾ ਕੰਮ ਨਹੀਂ ਹੁੰਦਾ ਜੀ। ਸੋ ਇਸ ਕਰਕੇ ਕੋਈ ਗੱਲ ਨਹੀਂ, ਬੇਫਿਕਰ ਰਹੋ, ਬੇਫਿਕਰ ਰਹੋ। ਜਦੋਂ ਕੋਈ ਮਾਹੌਲ ਬਣਿਆ, ਜਦੋਂ ਕੋਈ ਇਲੈਕਸ਼ਨ ਕਮਿਸ਼ਨ ਦੀ ਕੋਈ ਨੋਟੀਫਿਕੇਸ਼ਨ ਹੁੰਦੀ ਹੈ, ਉਹਦੇ ਮੁਤਾਬਕ ਸਾਡੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਔਰ ਕਿਉਂਕਿ ਸਾਡੇ ਵਰਕਰਸ ਜਿਹੜੇ ਉਹ ਔਨ ਗਰਾਊਂਡ ਨੇ ਔਰ ਸਰਕਾਰ ਪੂਰੇ ਪੰਜਾਬ ਦੇ ਵਿੱਚ ਹੀ ਸਣੇ ਤਰਨ ਤਾਰਨ ਉਹ ਕੰਮ ਕਰਾ ਰਹੀ ਹੈ, ਸੋ ਸਾਡੇ ਵੱਲੋਂ ਤਿਆਰੀ ਹੈ। ਜਦੋਂ ਈਸੀਆਈ ਨੋਟੀਫਾਈ ਕਰ ਦੇਗਾ, we are ready to go.
Aman ji, ਦੋ ਸਵਾਲ ਨੇ। ਇੱਕ, ਜਾਖੜ ਸਾਹਿਬ ਦਾ ਤੁਸੀਂ ਸਟੇਟਮੈਂਟ ਸੁਣੀ ਹੋਣੀ ਥੋੜੇ ਦਿਨ ਪਹਿਲਾਂ ਕਿ ਅਕਾਲੀ ਦਲ ਬੀਜੇਪੀ ਨੂੰ ਆਉਣਾ ਚਾਹੀਦਾ, ਲੇਕਿਨ ਵਰਕਿੰਗ ਪ੍ਰੈਜ਼ੀਡੈਂਟ ਬੀਜੇਪੀ ਦੇ ਕਹਿੰਦੇ ਨੇ ਕਿ ਨਹੀਂ, ਬੀਜੇਪੀ ਇਕੱਲੀ ਲੜੇਗੀ। ਇਸ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ? ਦੂਜਾ ਸਵਾਲ, ਕਾਂਗਰਸੀ ਸਾਂਸਦਾਂ ਨੇ ਪ੍ਰੋਟੈਸਟ ਕੀਤਾ ਸੀ ਲੋਕ ਸਭਾ ਵਿੱਚ ਕਿ ਹਰਿਮੰਦਰ ਸਾਹਿਬ ਨੂੰ ਜਿਹੜੇ ਥ੍ਰੈਟ ਮਿਲ ਰਹੇ ਨੇ, ਉਹਦੇ ਵਿੱਚ ਸੈਂਟਰ ਵੀ ਵਿਫਲ ਰਹੀ ਹੈ ਤੇ ਸੂਬੇ ਦੀ ਸਰਕਾਰ ਵੀ ਵਿਫਲ ਰਹੀ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਤੁਹਾਡੇ ਪਹਿਲੇ ਸਵਾਲ ਦੇ ਵਿੱਚ ਤਾਂ ਆਪ ਹੀ ਜਵਾਬ ਹੈ ਜਿਹੜਾ ਉਹ ਲੁਕਿਆ ਹੋਇਆ ਹੈ। ਕਾਂਗਰਸ, ਅਕਾਲੀ ਦਲ ਤੇ ਭਾਜਪਾ ਤਾਂ ਕਦੋਂ ਇਕੱਠੇ ਹੋਣਗੇ, ਨਹੀਂ ਹੋਣਗੇ, ਇਹ ਤਾਂ ਪ੍ਰਮਾਤਮਾ ਨੂੰ ਪਤਾ ਹੈ। ਪਰ ਬੀਜੇਪੀ ਆਪ ਹੀ ਇਕੱਠੀ ਨਹੀਂ ਹੈ, ਜਿੱਥੇ ਤੁਸੀਂ ਜਿਵੇਂ ਤੁਸੀਂ ਦੱਸਿਆ ਕਿ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਨੇ ਜਿਹੜੇ ਉਹ ਉਹਨਾਂ ਦੇ ਵਿਊਜ਼ ਨੇ ਉਹ ਅਲੱਗ-ਅਲੱਗ ਨੇ। ਪਰ ਫਿਰ ਵੀ ਮੈਂ ਇਹ ਮੰਨ ਕੇ ਚੱਲਦਾ ਕਿ ਚਾਹੇ ਅਲੱਗ-ਅਲੱਗ ਰਹਿ ਲੈਣਾ ਤੇ ਚਾਹੇ ਇਕੱਠੇ ਹੋ ਕੇ ਲੜ ਲੈਣਾ, ਪੰਜਾਬ ਦੇ ਲੋਕ ਦਸ ਸਾਲ ਇਹਨਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਉਹ ਦੇਖ ਚੁੱਕੇ। ਜੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਉਦੋਂ ਵੀ ਅਕਾਲੀ ਦਲ ਭਾਜਪਾ ਇਕੱਠੇ ਹੀ ਸੀਗੇ, ਤੇ ਜਦੋਂ ਉਹ ਘਰ ਘਰ ਨਸ਼ੇ ਪਹੁੰਚੇ ਉਦੋਂ ਵੀ ਅਕਾਲੀ ਭਾਜਪਾ ਇਕੱਠੇ ਹੀ ਸੀਗੇ। ਹੁਣ ਉਸ ਤੋਂ ਬਾਅਦ ਤਿੰਨ ਖੇਤੀ ਕਾਨੂੰਨਾਂ ਵੇਲੇ ਅੱਡ ਹੋ ਕੇ ਮਜਬੂਰੀ ਬਸ ਹੁਣ ਦੁਬਾਰਾ ਜੇ ਇਕੱਠੇ ਹੋਣ ਨੂੰ ਫਿਰਦੇ ਨੇ ਔਰ ਫਿਰ ਉਹ ਕਹਿਣਗੇ ਅਸੀਂ ਪਾਕ ਸਾਫ ਹੋ ਗਏ ਤੇ ਪੰਜਾਬ ਦੇ ਲੋਕ ਇਹਨਾਂ ਦੇ ਮਗਰ ਲੱਗ ਜਾਣਗੇ। ਚਾਹੇ ਅਲੱਗ-ਅਲੱਗ ਲੜ ਲੈਣ ਤਾਂ ਵੀ ਜ਼ੀਰੋ ਨੇ, ਜੇ ਇਕੱਠੇ ਹੋ ਕੇ ਲੜਦੇ ਨੇ ਤਾਂ ਵੀ ਡਬਲ ਜ਼ੀਰੋ ਨੇ, ਕੋਈ ਫਰਕ ਨਹੀਂ ਪੈਣ ਲੱਗਿਆ। ਨੰਬਰ ਇੱਕ। ਨੰਬਰ ਦੋ, ਜਿਹੜੀ ਤੁਸੀਂ ਗੱਲ ਕੀਤੀ, ਕਾਂਗਰਸ ਦੇ ਕੁਝ ਐਮਪੀਜ਼ ਨੇ ਪਾਰਲੀਮੈਂਟ ਦੇ ਵਿੱਚ ਇਸ਼ੂ ਉਠਾਇਆ ਕਿ ਜੋ ਦਰਬਾਰ ਸਾਹਿਬ ਨੂੰ ਥ੍ਰੈਟ ਮੇਲਸ ਨੇ ਜਿਹੜੀਆਂ ਉਹ ਆ ਰਹੀਆਂ ਨੇ। ਵੈਸੇ ਤਾਂ ਬਹੁਤ ਅਨਫੋਰਚੂਨੇਟ ਹੈ, ਬਹੁਤ ਮੰਦਭਾਗਾ ਹੈ ਔਰ ਮਲਟੀਪਲ ਜਗ੍ਹਾ ਤੇ ਜੋ ਦੇਖਣ ਨੂੰ ਸੁਣਨ ਨੂੰ ਮਿਲਿਆ ਕਿ ਕਈ ਥਾਵਾਂ ਤੇ ਇਹੋ ਜਿਹੇ ਮੇਲਸ ਨੇ, ਈਮੇਲਸ ਨੇ ਜਿਹੜੀਆਂ ਉਹ ਆ ਰਹੀਆਂ ਨੇ। ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕਿ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਬੈਠ ਕੇ ਵੀ ਕੋਈ ਵਿਅਕਤੀ ਇਹੋ ਜਿਹਾ ਇਹੋ ਜਿਹੀ ਮਨਸ਼ਾ ਰੱਖੂਗਾ ਤੇ ਜੇ ਪਤਾਲ ਦੇ ਵਿੱਚ ਵੀ ਹੋਵੇ ਤਾਂ ਵੀ ਉਹਨੂੰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕੱਢ ਕੇ ਲਿਆ ਕੇ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਏਗੀ। ਨੰਬਰ ਇੱਕ। ਨੰਬਰ ਦੋ, ਜਿਹੜੀ ਗੱਲ ਤੁਸੀਂ ਕੀਤੀ ਕਿ ਕਾਂਗਰਸ ਦੇ ਕੁਝ ਐਮਪੀ ਇਹ ਗੱਲ ਨੂੰ ਪਾਰਲੀਮੈਂਟ ਦੇ ਵਿੱਚ ਉਠਾ ਰਹੇ ਨੇ, ਮੈਨੂੰ ਦੁੱਖ ਵੀ ਹੁੰਦਾ ਤੇ ਸ਼ਰਮ ਵੀ ਆਉਂਦੀ ਹੈ ਕਿ ਉਹ ਲੋਕ ਦਰਬਾਰ ਸਾਹਿਬ ਦੇ ਉੱਪਰ ਜੇ ਦੋ ਚਾਰ ਮੇਲਸ ਆਈਆਂ ਨੇ, ਉਹਦੀ ਸੇਫਟੀ ਦੀ ਗੱਲ ਕਰ ਰਹੇ ਨੇ ਤੇ ਉਹਦਾ ਖਦਸ਼ਾ ਜ਼ਾਹਰ ਕਰ ਰਹੇ ਨੇ, ਉਹਦੀ ਚਿੰਤਾ ਜ਼ਾਹਰ ਕਰ ਰਹੇ ਨੇ, ਇਹ ਉਹੀ ਕਾਂਗਰਸ ਪਾਰਟੀ ਹੈ ਜਿਹਨੇ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਔਰ ਅਕਾਲ ਤਖਤ ਸਾਹਿਬ ਢਾਇਆ ਸੀਗਾ ਟੈਂਕਾਂ ਤੋਪਾਂ ਦੇ ਨਾਲ। ਸੋ ਕਾਂਗਰਸ ਵਾਲਿਆਂ ਨੂੰ ਸ਼ਰਮ ਕਰਨੀ ਚਾਹੀਦੀ ਹੈ, ਇਹੋ ਜਿਹਾ ਇਸ਼ੂ ਸਿਰਫ ਔਰ ਸਿਰਫ ਪੋਲੀਟੀਕਲ ਲਾਹਾ ਲੈਣ ਦੇ ਲਈ ਇਹੋ ਜਿਹੀ ਗੱਲ ਕਰਦੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਉਹਨਾਂ ਨੂੰ ਆਸ਼ਵਾਸਨ ਦਊਂਗਾ ਕਿ ਬੇਫਿਕਰ ਰਹੋ, ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਬੜੀ ਚੌਕਸ ਹੈ, ਬੜੀ ਸਤਰਕ ਹੈ ਤੇ ਜਿਹੜਾ ਵੀ ਕੋਈ ਇਹੋ ਜਿਹੀ ਹਿਮਾਕਤ ਕਰਨ ਦੇ ਬਾਰੇ ਸੋਚੂਗਾ ਵੀ, ਉਹਨੂੰ ਚਾਹੇ ਉਹ ਜਿਹੜੀ ਮਰਜ਼ੀ ਚੂਹੇ ਦੀ ਖੁੱਡ ਦੇ ਵਿੱਚ ਵੜਿਆ ਹੋਵੇ, ਉਹਨੂੰ ਕੱਢ ਕੇ ਲਿਆ ਕੇ ਉਹਦੇ ਅੰਜਾਮ ਤੱਕ ਪਹੁੰਚਾਵਾਂਗੇ।
अमन जी, एक ना मोगा से वीडियो आई है, खराब मौसम की वजह से कुछ गांव का कनेक्शन कट गया है, तो कब तक वहां पर काम हो जाएगा और क्या तैयारी सरकार की?
ਨਹੀਂ, ਉਹ ਮੈਂ ਵੀਡੀਓ ਦੇਖੀ ਨਹੀਂ ਹੈ ਜੀ, ਤੁਸੀਂ ਦੱਸਿਆ, ਮੈਂ ਕੋਈ ਗੱਲ ਨਹੀਂ। ਇਹ ਹੁਣ ਦੇਖੋ ਬਾਰਿਸ਼ਾਂ ਦਾ ਮੌਸਮ ਹੈ, ਕੱਲੇ ਮੋਗੇ ਕੀ सारे ऐसा है कि ये मैंने वीडियो देखी नहीं है, मेरे को कहीं से जानकारी नहीं है, सिर्फ आपने बताया।
नहीं, नहीं बता।
देखिए, ऐसा है कि बा, भारी बारिश हो रही है, सिर्फ मोगा की बात क्यों करते हो? पूरे नॉर्दर्न रीजन, पूरे इंडिया में ये हालात कैसे बने पड़े हैं और बाकी मुल्कों में भी कहीं हुए हालात कैसे हुए पड़े बारिश की वजह से। अगर कोई ऐसा है तो डेफिनेटली एडमिनिस्ट्रेटिव जो ऑफिसर्स हैं वो अपने काम पे होंगे, जॉब पे होंगे, उनको दोबारा बोल देते हैं कि जो भी किसी को रेस्क्यू करना है या जो भी रिहेबिलिटेट करना है या जो भी कोई इंफ्रास्ट्रक्चर तैयार करना है तो immediately they do the job. Okay ji, bye bye.